Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਡੈਪੋਟੇਸ਼ਨ ਬਾਰੇ। ਕੈਨੇਡਾ ਦੇ ਵਿੱਚ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਤੇ ਫਿਰ ਜਿਹੜੀਆਂ ਗੱਲਾਂ ਬਾਤਾਂ ਅੱਗੇ ਤੁਹਾਡੇ ਨਾਲ ਰਾਜਨੀਤੀ ਦੀਆਂ ਸਾਂਝੀਆਂ ਕਰਦੇ ਹਾਂ। ਬਹੁਤ ਸਾਰੇ ਲੋਕ ਜਿਹੜੇ ਆ, ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਡਿਪੋਰਟ ਕੀਤਾ ਗਿਆ। ਵੈਸੇ ਤਾਂ ਇਹ ਪੂਰੀ ਦੁਨੀਆ ਦੇ ਵਿੱਚ ਹੀ ਇਸ ਵੇਲੇ ਇੱਕ ਰੁਝਾਨ ਜਿਹਾ ਚੱਲ ਰਿਹਾ ਕਿ ਜ਼ਿਆਦਾ ਡੈਪੋਟੇਸ਼ਨਸ ਹੋ ਰਹੀਆਂ। ਅਮਰੀਕਾ ਦੇ ਬਹੁਤ ਚਰਚਾ ਦੇ ਵਿੱਚ ਆਈਆਂ ਪਿਛਲੇ ਸਮੇਂ ਦੇ ਵਿੱਚ, ਪਰ ਜਦੋਂ ਅੰਕੜੇ ਚੱਕ ਕੇ ਦੇਖਦੇ ਹਾਂ ਤਾਂ ਜਿੰਨੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਪਿਛਲੇ ਸਾਲ ਕੈਨੇਡਾ ਦੇ ਵਿੱਚ ਹੋਈ ਹੈ ਚੌਵੀ ਦੇ ਵਿੱਚ, ਉਹ ਪਹਿਲਾਂ ਕਦੇ ਨਹੀਂ ਹੋਈ। ਮਤਲਬ ਅੱਠਾਂ ਦਸਾਂ ਸਾਲਾਂ ਜਦੋਂ ਟਰੂਡੋ ਆਏ ਆ ਪੰਦਰਾਂ ਦੇ ਵਿੱਚ, ਉਦੋਂ ਤੋਂ ਲੈ ਕੇ ਚੌਵੀ ਵਿੱਚ ਸਭ ਤੋਂ ਵੱਧ ਡਿਪੋਰਟ ਕੀਤਾ ਲੋਕਾਂ ਨੂੰ। ਔਰ ਕਿਹੜੇ ਸਭ ਤੋਂ ਵੱਧ ਡਿਪੋਰਟ ਹੋਏ ਆ? ਜਿਨ੍ਹਾਂ ਦੇ ਰਿਫਿਊਜੀ ਕਲੇਮ ਜਾਂਦੇ ਲੱਗੇ ਆ। ਮਤਲਬ ਬੰਦੇ ਨੇ ਕਲੇਮ ਕੀਤਾ ਵੀ ਮੈਨੂੰ ਇੱਥੇ ਰਿਫਿਊਜੀ ਆ, ਮੈਨੂੰ ਖਤਰਾ ਹੈ ਜਾਂ ਕੁਝ ਵੀ ਆ, ਉਹ ਕਲੇਮ ਸਭ ਤੋਂ ਵੱਧ ਰਿਜੈਕਟ ਹੋਏ ਆ ਪਿਛਲੇ ਸਾਲ ਦੇ ਵਿੱਚ। ਜਿਹੜੇ ਜਨਵਰੀ ਤੋਂ ਲੈ ਕੇ ਨਵੰਬਰ ਵੀਹ ਸੌ ਚੌਵੀ ਤੱਕ ਤਿਹੱਤਰ ਸੌ ਜਣਿਆਂ ਨੂੰ ਕੈਨੇਡਾ ਦੇ ਵਿੱਚੋਂ ਡਿਪੋਰਟ ਕੀਤਾ। ਇਹ ਨੰਬਰ ਤਿਹੱਤਰ ਸੌ ਬਹੁਤ ਆ, ਕਿਉਂਕਿ ਪਹਿਲਾਂ ਕਦੇ ਇੰਨੇ ਹੋਏ ਨਹੀਂ। ਅੱਠ ਪੁਆਇੰਟ ਚਾਰ ਪਰਸੈਂਟ ਜ਼ਿਆਦਾ ਆ ਜੇ ਇਹਨੂੰ ਤੇਈ ਦੇ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ, ਤੇ ਜੇ ਇਹਨੂੰ ਬਾਈ ਦੇ ਨਾਲ ਮੁਕਾਬਲਾ ਕਰਨਾ ਤੇ ਪਚਾਨਵੇਂ ਪਰਸੈਂਟ ਜ਼ਿਆਦਾ ਆ। ਤੇ ਆਹ ਪੱਚੀ ਜਿਹੜਾ ਆ, ਇਹ 'ਚ ਕਹਿੰਦੇ ਕਿ ਹੋਰ ਵੱਧ ਡੈਪੋਟੇਸ਼ਨਸ ਹੋਣੀਆਂ। ਮਤਲਬ ਜਿੰਨੀਆਂ ਪੰਦਰਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਕਦੇ ਇੰਨੀਆਂ ਡੈਪੋਟੇਸ਼ਨਸ ਨਹੀਂ ਸੀ ਹੋਈਆਂ, ਡਿਪੋਰਟ ਨਹੀਂ ਕੀਤਾ ਲੋਕਾਂ ਨੂੰ, ਕੈਨੇਡਾ ਚੋਂ ਬਾਹਰ ਨਹੀਂ ਕੱਢਿਆ। ਹਾਲਾਂਕਿ ਇਹ ਅੰਕੜੇ ਨਹੀਂ ਆਏ ਵੀ ਕਿਹੜੇ ਦੇਸ਼ ਦੇ ਸੀਗੇ, ਕਿੱਥੇ ਗਏ, ਪਰ ਕੱਢੇ ਸਭ ਤੋਂ ਵੱਧ ਇਹਨਾਂ ਨੇ ਪਿਛਲੇ ਸਾਲ ਆ। ਜਿਹੜੇ ਰਿਫਿਊਜੀ ਅੱਸੀ ਪਰਸੈਂਟ ਦੇ ਲਗਭਗ ਉਣਾਸੀ ਪਰਸੈਂਟ ਜਿਹੜੇ ਸੀਗੇ, ਇਹ ਸਾਰੇ ਕੁਛ ਦੇ ਵਿੱਚ ਜਿਹੜੇ ਡਿਪੋਰਟ ਕੀਤੇ ਗਏ ਆ, ਉਹਨਾਂ ਕੋਲੇ ਉਹਨਾਂ ਦੇ ਰਿਫਿਊਜੀ ਕਲੇਮ ਰਿਜੈਕਟ ਹੋਏ ਆ। ਮਤਲਬ ਇਹ ਆ ਕਿ ਉਹਨਾਂ ਨੂੰ ਕੈਨੇਡਾ ਨੇ ਪ੍ਰੋਟੈਕਸ਼ਨ ਨਹੀਂ ਦਿੱਤੀ। ਦੂਜੇ ਜਿਹੜੇ ਰੀਜ਼ਨਸ ਨੇ ਡੈਪੋਟੇਸ਼ਨਸ ਬਾਰੇ, ਇਹਦੇ ਇਹਦੇ ਬਾਰੇ ਉਹ ਉਹ ਹੈਗੇ ਆ ਕਿ ਜਿਹੜੇ ਓਵਰਸਟੇ ਵੀਜ਼ਾ ਹੋ ਗਿਆ ਕਿਸੇ ਦਾ, ਗਿਆਰਾਂ ਪਰਸੈਂਟ ਲੋਕ ਜਿਹੜੇ ਆ ਉਹ ਓਵਰਸਟੇ ਕਰਕੇ ਇਹਨਾਂ ਨੇ ਕੱਢੇ ਆ, ਤੇ ਸੱਤ ਪਰਸੈਂਟ ਜਿਹੜੇ ਉਹ ਆ ਜਿਹਨਾਂ ਨੇ ਕੋਈ ਨਾ ਕੋਈ ਕ੍ਰਾਈਮ ਕਰ ਲਿਆ। ਹੁਣ ਕੈਨੇਡਾ ਸਾਰੇ ਇਮੀਗ੍ਰੇਸ਼ਨ ਸਿਸਟਮ ਨੂੰ ਮਤਲਬ ਇੱਕ ਤਰੀਕੇ ਦੇ ਨਾਲ ਦੇਖ ਰਿਹਾ ਵੀ ਕਿੱਥੇ ਗੜਬੜ ਆ, ਤੇ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਰੌਲਾ ਪਿਆ ਉਹ ਇਮੀਗ੍ਰੇਸ਼ਨ ਸਿਸਟਮ ਦੇ ਉੱਤੇ ਹੀ ਪਿਆ। ਸਰਕਾਰ ਕ੍ਰੈਕਡਾਊਨ ਕਰ ਰਹੀ ਹੈ ਇਮੀਗ੍ਰੇਸ਼ਨ ਦੇ ਉੱਤੇ। ਬਹੁਤ ਸਾਰੇ ਕੈਨੇਡੀਅਨ ਜਿਹੜੇ ਚਿੰਤਤ ਨੇ ਇਹਦੇ ਲਈ, ਹਾਊਸਿੰਗ ਸ਼ਾਰਟੇਜ ਤੇ ਰਿਫਿਊਜੀ ਬੈਕਲੌਗ ਨੂੰ ਲੈ ਕੇ ਬੜਾ ਬੜੀ ਆਲੋਚਨਾ ਹੋਈ ਸਰਕਾਰ ਦੀ ਵੀ ਉਹਨਾਂ ਨੇ ਦਸ ਦਸ ਸਾਲ ਦੇ ਵੀਜ਼ੇ ਦੇ ਦਿੱਤੇ, ਸਭ ਤੋਂ ਵੱਧ ਫੋਰਨ ਵਰਕਰ ਆ ਗਏ ਜਾਂ ਸਾਰਾ ਕੁਝ ਕੀਤਾ, ਉਹਦੇ ਉੱਤੇ ਬੜੀ ਆਲੋਚਨਾ ਹੋਈ। ਔਰ ਖੈਰ ਇਹ ਵੀ ਇੱਕ ਗੱਲ ਸੀਗੀ ਕਿ ਸਭ ਤੋਂ ਵੱਧ ਜਿਹੜੇ ਇਸ ਵੇਲੇ ਪਾਪੂਲੇਸ਼ਨ ਗਰੋਥ ਹੋਈ ਕੈਨੇਡਾ ਦੀ, ਉਹ ਇਮੀਗ੍ਰੇਸ਼ਨ ਦੇ ਨਾਲ ਹੀ ਹੋਈ ਆ, ਨਹੀਂ ਤਾਂ ਉਹ ਨਹੀਂ ਸੀ ਹੋ ਸਕਣੀ। ਤੇ ਹੁਣ ਕਿਉਂਕਿ ਸਾਰੇ ਉੱਤੇ ਇਸ ਵੇਲੇ ਦੇਖਿਆ ਜਾ ਰਿਹਾ, ਨਜ਼ਰਸਾਨੀ ਕੀਤੀ ਜਾ ਰਹੀ ਹੈ, ਤਾਂ ਫਿਰ ਉਹਦੇ 'ਚ ਸਭ ਤੋਂ ਵੱਧ ਡਿਪੋਰਟ ਵੀ ਹੋਣਗੇ।
ਜਿਹੜੀਆਂ ਕਿਤੇ ਨਾ ਕਿਤੇ ਹੁਣ ਰੌਲਾ ਇਹ ਆ, ਕੁਛ ਵਕੀਲ ਇਹ ਕਹਿੰਦੇ ਆ ਕਿ ਜਦੋਂ ਇਹ ਜ਼ਿਆਦਾ ਡਿਪੋਰਟ ਕਰਨ ਲੱਗ ਪਏ ਲੋਕਾਂ ਨੂੰ ਜਾਂ ਇਹਨਾਂ ਨੇ ਇਹ ਵੱਡੇ ਪੱਧਰ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ, ਤਾਂ ਉੱਥੇ ਫਿਰ ਕਈ ਨਜਾਇਜ਼ ਵੀ ਰਗੜੇ ਜਾ ਸਕਦੇ ਆ। ਜਿਹੜੇ ਜਿਹੜੇ ਕੁਛ ਡਿਪੋਰਟੀਜ਼ ਨੇ ਉਹ ਅਪੀਲ ਕਰ ਰਹੇ ਆ ਆਪਣੇ ਕੇਸਸ ਦੀ, ਤਾਂ ਕਿ ਜਿਹੜਾ ਖਤਰਾ ਆ ਉਹਨਾਂ ਨੂੰ ਆਪਣੇ ਹੋਮ ਕੰਟਰੀਜ਼ ਵਿੱਚ। ਹੁਣ ਕਈ ਤੇ ਵੀ ਹੋ ਸਕਦਾ ਵੀ ਕੋਈ ਜਾਣ ਕੇ ਕਹਿ ਦਿੰਦਾ ਕੈਨੇਡਾ ਰਹਿਣ ਦੇ ਲਈ ਵੀ ਮੈਨੂੰ ਇੱਥੇ ਰੱਖ ਲਓ, ਮੈਨੂੰ ਉੱਥੇ ਪਿੱਛੇ ਖਤਰਾ ਬਹੁਤ ਆ, ਪਰ ਕਿਤੇ ਨਾ ਕਿਤੇ ਇਹ ਕਈਆਂ ਨੂੰ ਸੱਚਮੁੱਚ ਖਤਰਾ ਆ ਉੱਥੇ। ਮਤਲਬ ਉਹੀ ਤਰੀਕਾ ਹੁੰਦਾ ਨਾ ਕਿ ਜਦੋਂ ਕੁਛ ਨਜਾਇਜ਼ ਹੋਣ ਲੱਗ ਜੇ, ਕੁਛ ਗਲਤ ਤਰੀਕੇ ਨਾਲ ਰਹਿਣ ਲੱਗ ਜਾਣ ਇੱਥੇ, ਤੇ ਫਿਰ ਉਹਦੇ ਵਿੱਚ ਕਈ ਜਿਹੜੇ ਜਾਇਜ਼ ਹੁੰਦੇ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ, ਵੀ ਕਈਆਂ ਨੂੰ ਆਪਣੇ ਕੰਟਰੀ ਦੇ ਵਿੱਚ, ਹੋਮ ਕੰਟਰੀ ਦੇ ਵਿੱਚ ਸੱਚੀ ਖਤਰਾ ਆ, ਉਹ ਵੀ ਨਾਲ ਕਿਸੇ ਨਾ ਕਿਸੇ ਤਰ੍ਹਾਂ ਇਸ ਉਹਦੇ ਵਿੱਚ ਆ ਜਾਂਦੇ ਆ। ਦੂਜਾ ਇਹ ਹੈ ਕਿ ਜਦੋਂ ਸਰਕਾਰ ਡਿਪੋਰਟ ਕਰਦੀ ਉਹਦੇ ਤੇ ਖਰਚਾ ਆਉਂਦਾ, ਬੰਦਾ ਤਾਂ ਜਾ ਨਹੀਂ ਸਕਦਾ, ਉਹਦੇ ਤੇ ਟਿਕਟ ਲਈ ਨਹੀਂ, ਟਿਕਟ ਤੇ ਸਰਕਾਰ ਨੇ ਲੈ ਕੇ ਦੇਣੀ ਆ। ਤੇ ਜੇ ਇਹ ਜਿੰਨੇ ਡਿਪੋਰਟ ਕੀਤੇ ਜਾ ਰਹੇ ਆ ਤੇ ਜਿੰਨੀਆਂ ਮਹਿੰਗੀਆਂ ਟਿਕਟਾਂ ਆ, ਉਹ ਅਸਰ ਤੇ ਜਿਹੜਾ ਸਾਰਾ ਕੁਛ ਆ ਸਰਕਾਰ ਤੇ ਪੈਣਾ। ਜਿਹੜਾ ਡਿਪ ਉਹ ਉਹਨੇ ਬੰਦੇ ਚਾਹੀਦੇ, ਮੁਲਾਜ਼ਮ ਚਾਹੀਦੇ, ਉਹਨੂੰ ਫੜਨਾ, ਲੱਭਣਾ, ਉਹਦੇ ਤੇ ਪੁਲਿਸ ਵਾਲੇ, ਫਿਰ ਉਹ ਅੱਗੇ ਜਾਣਾ, ਫਿਰ ਉਹਨੇ ਉਹਨੂੰ ਵਾਪਸ ਤੋਰਨਾ। ਪੈਂਹਠ ਪੁਆਇੰਟ ਅੱਠ ਮਿਲੀਅਨ ਡਾਲਰ ਇਹਨਾਂ ਨੇ ਤੇਈ ਤੇ ਚੌਵੀ ਦੇ ਵਿੱਚ ਇਸ ਡੈਪੋਟੇਸ਼ਨ ਬਜਟ ਦੇ ਉੱਤੇ ਲਾਇਆ, ਤੇ ਤੀਹ ਪੁਆਇੰਟ ਪੰਜ ਮਿਲੀਅਨ ਜਿਹੜਾ ਆ ਉਹ ਅਗਲੇ ਤਿੰਨ ਸਾਲਾਂ ਦੇ ਲਈ ਹੋਰ ਇਹਨਾਂ ਨੇ ਵੱਖਰਾ ਕੱਢਿਆ। ਸੋ ਇਹ ਆਪਣੇ ਆਪ ਦੇ ਵਿੱਚ ਪੈਸਾ ਬਜਟ ਦੇ ਉੱਤੇ ਵੀ ਅਸਰ ਪੈ ਰਿਹਾ ਇਹਨਾਂ ਦੇ ਉੱਤੇ। ਔਰ ਇਸ ਸਾਲ ਜਿਹੜੀ ਚੌਵੀ ਪੱਚੀ ਦੇ ਵਿੱਚ ਕਿਹਾ ਜਾ ਰਿਹਾ ਕਿ ਹੋਰ ਲੋਕਾਂ ਨੂੰ ਡਿਪੋਜ਼ ਡਿਪੋਰਟ ਕੀਤਾ ਜਾਣਾ, ਕਿਉਂਕਿ ਇਹਨਾਂ ਦਾ ਪਲਾਨ ਆ ਕਿ ਜਿਹੜੇ ਟੈਂਪਰੇਰੀ ਹੈਗੇ ਆ, ਟੈਂਪਰੇਰੀ ਤੇ ਪਰਮਾਨੈਂਟ ਇਮੀਗ੍ਰੇਸ਼ਨ ਆ, ਇਹਨੂੰ ਘਟਾਉਣਾ। ਮਤਲਬ ਬਾਰਾਂ ਲੱਖ ਟੈਂਪਰੇਰੀ ਜਿਹੜੇ ਰਹਿਣ ਵਾਲੇ ਨੇ ਇੱਥੇ, ਇੱਕ ਪੁਆਇੰਟ ਦੋ ਮਿਲੀਅਨ ਟੈਂਪਰੇਰੀ ਰੈਜ਼ੀਡੈਂਟਸ ਨੇ, ਉਹਨਾਂ ਨੂੰ ਅਗਲੇ ਸਾਲ ਇੱਥੋਂ ਨਿਕਲਣਾ ਪੈਣਾ। ਪੀ ਆਰ ਇਹਨਾਂ ਨੇ ਦੇਣੀ ਨਹੀਂ, ਬੰਦੇ ਕੱਚੇ ਆ, ਵਰਕ ਪਰਮਿਟ ਜਾਂ ਜੋ ਵੀ ਐਕਸਪਾਇਰ ਹੋ ਜਾਣਾ। ਸੋ ਉਹਦਾ ਸਿੱਧਾ ਹੀ ਹੱਲ ਆ ਇਹਨਾਂ ਕੋਲੇ ਕਿ ਬਾਰਾਂ ਲੱਖ ਬੰਦਾ ਜਿਹੜਾ ਆ ਉਹਨੂੰ ਉਹਨੂੰ ਇੱਥੋਂ ਛੱਡਣਾ ਪਊਗਾ। ਜਿਹੜਾ ਬਾਰਡਰ ਸਿਕਿਉਰਿਟੀ ਦਾ ਫੋਕਸ ਆ, ਕੈਨੇਡਾ ਇਸ ਵੇਲੇ ਇੱਕ ਪੁਆਇੰਟ ਤਿੰਨ ਬਿਲੀਅਨ ਜਿਹੜਾ ਆ ਉਹ ਆਪਣੇ ਬਾਰਡਰ ਨੂੰ ਤਕੜਾ ਕਰਨ ਦੇ ਉੱਤੇ ਲਾ ਰਿਹਾ ਆ। ਜਿਹੜਾ ਯੂ ਐਸ ਟ੍ਰੇਡ ਪੈਨਲਟੀਜ਼ ਨੇ ਉਧਰਲੇ ਪਾਸਿਓਂ, ਉਹਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾ ਸਕਦਾ, ਕਿਉਂਕਿ ਰੌਲਾ ਇਹ ਵੀ ਵੱਡਾ ਪੈਂਦਾ ਨਾ ਕਿ ਜਿਹੜਾ ਇੱਥੇ ਇਮੀਗ੍ਰੇਸ਼ਨ ਜਿਹੜੀ ਜ਼ਿਆਦਾ ਗਲਤ ਆ ਗਈ ਆ ਜਾਂ ਗਲਤ ਬੰਦੇ ਆ ਗਏ, ਟਰੰਪ ਤਾਂ ਕ੍ਰਿਮੀਨਲ ਕਹਿ ਰਹੇ ਆ, ਉਹ ਬੰਦੇ ਉਧਰਲੇ ਪਾਸੇ ਜਾਂਦੇ ਆ। ਸੋ ਉਧਰਲੇ ਪਾਸੇ ਟੈਕ ਜਿਹੜਾ ਟੈਰਿਫ ਤੋਂ ਬਚਣ ਦੇ ਲਈ ਵੀ ਇਹਨਾਂ ਨੂੰ ਬਾਰਡਰ ਦੇ ਉੱਤੇ ਸਖਤੀ ਕਰਨੀ ਪੈ ਰਹੀ ਆ। ਸੋ ਇਹ ਕਾਫੀ ਰੁਝਾਨ ਮਾੜਾ ਆ ਜਿਹੜਾ ਡੈਪੂਟੇਸ਼ਨ ਵਧਣ ਵਾਲਾ, ਜਿੱਥੇ ਮਾੜਾ ਇਸ ਕਰਕੇ ਆ ਕਿ ਜਦੋਂ ਜਿਹੜੇ ਜਾਇਜ਼ ਲੋਕ ਨੇ ਉਹਨਾਂ ਦੇ ਨਾਲ ਕਈ ਗਲਤ ਡੈਪੂਟੇਸ਼ਨ ਵੀ ਹੋ ਜਾਂਦੀਆਂ, ਜਿਹਦੀਆਂ ਫਿਰ ਮੁੜ ਕੇ ਹੁਣ ਅਪੀਲਾਂ ਹੋ ਰਹੀਆਂ। ਅਗਲੀ ਦੋਸਤੋ, ਬ੍ਰਿਟਿਸ਼ ਕੋਲੰਬੀਆ ਦੀ ਰਾਜਨੀਤੀ ਬਾਰੇ ਗੱਲਬਾਤ ਕਰਨੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਿਰਫ ਇੱਕ ਸੀਟ ਦੇ ਫਰਕ ਨਾਲ ਐਨਡੀਪੀ ਆਪਣੀ ਸਰਕਾਰ ਬਣਾ ਗਈ ਤੇ ਜੌਨ ਰਸਟਡ ਜਿਹੜੇ ਬੀਸੀ ਕੰਜ਼ਰਵੇਟਿਵ ਦੇ ਆਗੂ ਨੇ, ਉਹ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ। ਤੇ ਹੁਣ ਉਹਨਾਂ ਨੇ ਇੱਕ ਨਾਨ ਕੌਨਫੀਡੈਂਸ ਵੋਟ ਇੰਟਰੋਡਿਊਸ ਕੀਤਾ ਸੀ ਵੀ ਇਹ ਸਰਕਾਰ ਡਿੱਗ ਜਾਣੀ ਚਾਹੀਦੀ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਵੋਟਾਂ ਦੁਬਾਰਾ ਪੈ ਜਾਣੀਆਂ ਚਾਹੀਦੀਆਂ। ਉਹ ਫੇਲ ਹੋ ਗਿਆ। ਜਿਹੜੀ ਵੋਟ ਉਹਨਾਂ ਨੇ ਕੀਤੀ ਸੀ ਉਹ ਫੇਲ ਹੋ ਗਈ, ਕਾਮਯਾਬ ਨਹੀਂ ਹੋ ਸਕੀ। ਬੀਸੀਪੀ ਐਨਡੀਪੀ ਦੇ ਇਸ ਵੇਲੇ ਸੰਤਾਲੀ ਸੀਟਾਂ ਨੇ ਤੇ ਜਿਹੜੇ ਕੰਜ਼ਰਵੇਟਿਵ ਨੇ ਉਹਨਾਂ ਦੇ ਕੋਲ ਚੁਤਾਲੀ ਨੇ ਤੇ ਦੋ ਜਿਹੜੀਆਂ ਗ੍ਰੀਨ ਦੀਆਂ ਨੇ, ਗ੍ਰੀਨ ਵਾਲੀਆਂ ਵੀ ਇੱਧਰ ਹੀ ਪੈ ਗਈਆਂ ਐਨਡੀਪੀ ਵਾਲੇ ਪਾਸੇ। ਸੋ ਇਹ ਨਹੀਂ ਪਾਸ ਹੋ ਸਕਿਆ। ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਅਸੀਂ ਸਰਕਾਰ ਸਿੱਟ ਦਈਏ, ਪਰ ਕਿੱਥੋਂ ਐਡੀ ਜਲਦੀ ਜਾਂ ਨਹੀਂ ਡਿੱਗਦੀ। ਜਿਹੜੇ ਜੌਨ ਰਸਟਡ ਨੇ ਇਹ ਅਰਲੀ ਇਲੈਕਸ਼ਨ ਚਾਹੁੰਦੇ ਆ, ਉਹਨਾਂ ਨੇ ਇਹ ਕਿਹਾ ਕਿ ਸਰਕਾਰ ਜਿੰਨੀ ਜਲਦੀ ਜਿਹੜੀ ਇਹ ਥੱਲੇ ਚਲੀ ਜਾਊਗੀ, ਉਹ ਉਹ ਅਸੀਂ ਮਤਲਬ ਉਨੀ ਜਲਦੀ ਅਸੀਂ ਅੱਗੇ ਆਵਾਂਗੇ, ਕਿਉਂਕਿ ਅਕਤੂਬਰ ਦੇ ਵਿੱਚ ਇਹ ਇਲੈਕਸ਼ਨ ਹਾਰ ਗਏ ਸੀ, ਆਪਾਂ ਸਾਰੇ ਜਾਣਦੇ ਹਾਂ। ਬੀਸੀ ਐਨਡੀਪੀ ਕਹਿੰਦੀ ਵੀ ਇਹ ਡਿਸਟਰੈਕਸ਼ਨ ਆ, ਧਿਆਨ ਦੂਜੇ ਪਾਸੇ ਜਾ ਰਿਹਾ। ਸਰਕਾਰ ਦੇ ਅਫੀਸ਼ੀਅਲ ਜਿਹੜੇ ਕਹਿੰਦੇ ਆ ਕਿ ਇਹ ਵੋਟ ਸਿਰਫ ਵੇਸਟ ਆਫ ਟਾਈਮ ਸੀ, ਕਿ ਜਦੋਂ ਲੋਕ ਇਸ ਵੇਲੇ ਵੱਡੇ ਇਸ਼ੂਜ਼ ਨੇ, ਹੈਲਥ ਕੇਅਰ ਇਸ਼ੂ ਆ, ਹੋਰ ਕਿੰਨਾ ਕੁਛ ਆ, ਉਹਦੇ ਤੇ ਫੋਕਸ ਕਰ ਰਹੇ ਆ, ਤੇ ਇਹ ਸਿਰਫ ਸਮੇਂ ਦੀ ਬਰਬਾਦੀ ਸੀ। ਕੁਝ ਕੰਜ਼ਰਵੇਟਿਵ ਜਿਹੜੇ ਅਸਹਿਮਤ ਹੋਏ ਆ ਜੌਨ ਰਸਟਡ ਦੇ ਨਾਲ, ਕੁਝ ਐਮਐਲਏ ਇਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਹੀ ਉਹ ਸਹਿਮਤ ਨਹੀਂ ਆ ਜੌਨ ਰਸਟਡ ਦੇ ਨਾਲ, ਤੇ ਉਹਨਾਂ ਨੇ ਮਤਲਬ ਇਹ ਕੀਤਾ ਕਿ ਜਿਹੜੀ ਵਿਦਨ ਪਾਰਟੀ ਫਾਈਟ ਆ ਉਹ ਵੀ ਚੱਲ ਰਹੀ ਆ। ਗ੍ਰੀਨ ਨੇ ਐਨਡੀਪੀ ਦੀ ਮਦਦ ਕੀਤੀ ਆ ਇਹਦੇ ਵਿੱਚ। ਗ੍ਰੀਨ ਪਾਰਟੀ ਦੇ ਦੋ ਮੈਂਬਰ ਉਹਨਾਂ ਨੇ ਐਨਡੀਪੀ ਨੂੰ ਵੋਟ ਪਾਈ ਆ ਤੇ ਸਰਕਾਰ ਜਿਹੜੀ ਆ ਉਹ ਉੱਥੇ ਚੱਲ ਰਹੀ ਆ। ਜੌਨ ਰਸਟਡ ਦਾ ਮੂਵ ਐਕਸਪੈਕਟਡ ਸੀ, ਇਹ ਕੋਈ ਇਹ ਨਹੀਂ ਵੀ ਕੋਈ ਅਚੰਭਾ ਹੋਇਆ, ਇਦਾਂ ਹੀ ਹੋਣਾ ਸੀ। ਜਿਹੜੇ ਰਾਜਨੀਤਿਕ ਮਾਹਰ ਆ ਉਹ ਇਹ ਕਹਿੰਦੇ ਸੀ ਕਿ ਥਰੋਨ ਸਪੀਚ ਜਿਹੜੀ ਆ ਉਹ ਇੱਕ ਕਾਮਨ ਟਾਈਮ ਸੀ ਆਪੋਜੀਸ਼ਨ ਲੀਡਰਸ ਦੇ ਲਈ ਕਿ ਉਹ ਨਾਨ ਕੌਨਫੀਡੈਂਸ ਵੋਟ ਲੈ ਕੇ ਆਉਣ, ਤੇ ਮਾਹਰ ਇਹ ਕਹਿ ਰਹੇ ਆ ਕਿ ਜਿਹੜੀ ਇਹ ਪੋਲੀਟੀਕਲ ਪੋਸਚਰਿੰਗ ਸੀਗੀ, ਮਤਲਬ ਇਹ ਆ ਕਿ ਜੌਨ ਰਸਟਡ ਨੂੰ ਪਤਾ ਸੀ ਕਿ ਇਹ ਵੋਟ ਫੇਲ ਹੋਣੀ ਆ, ਪਰ ਫਿਰ ਵੀ ਉਹਨਾਂ ਨੇ ਆਲੋਚਕਾਂ ਦਾ ਜਾਂ ਦੂਜਿਆਂ ਦਾ ਆਪਣੇ ਵੱਲ ਧਿਆਨ ਖਿੱਚਣ ਦੇ ਲਈ ਇਹ ਕੰਮ ਕੀਤਾ ਵੀ ਇਹ ਜਿਹੜੀ ਪੋਲੀਟੀਕਲ ਪੋਸਚਰਿੰਗ ਸੀਗੀ, ਇਹ ਪਤਾ ਹੀ ਸੀਗਾ। ਸੋ ਲੋਕਾਂ ਨੂੰ ਜਿਹੜੀ ਫੈਡਰਲ ਪੋਲਿਟਿਕਸ ਆ, ਫੈਡਰਲ ਕੰਜ਼ਰਵੇਟਿਵ ਆਮ ਤੌਰ ਦੇ ਉੱਤੇ ਇਹ ਜਿਹੜੀ ਇਦਾਂ ਦੀ ਵੋਟ ਇੰਟਰੋਡਿਊਸ ਕਰਦੇ ਆ, ਪ੍ਰਾਈਮ ਮਿਨਿਸਟਰ ਟਰੂਡੋ ਦੇ ਖਿਲਾਫ ਲੈ ਕੇ ਆਉਂਦੇ ਰਹੇ ਆ, ਪਰ ਉਹ ਕਾਮਯਾਬ ਨਹੀਂ ਹੋ ਸਕੀਆਂ। ਸੋ ਉਹ ਹੁਣ ਜੌਨ ਰਸਟਡ ਫੇਰ ਟਰਾਈ ਕਰ ਸਕਦੇ ਆ, ਭਾਵੇਂ ਕਿ ਵੋਟ ਜਿਹੜੀ ਆ ਉਹ ਨਾਨ ਕੌਨਫੀਡੈਂਸ ਮੋਸ਼ਨ ਜਿਹੜੀ ਆ ਉਹ ਪੁਸ਼ ਕਰ ਸਕਦੇ ਆ, ਤੇ ਮਤਲਬ ਇਹਦਾ ਮਤਲਬ ਸਰਕਾਰ ਤੇ ਪ੍ਰੈਸ਼ਰ ਕਰਨੀ, ਕਿਉਂਕਿ ਸੀਟਾਂ ਦਾ ਬਹੁਤ ਥੋੜਾ ਫਰਕ ਆ, ਤੇ ਜੇ ਥੋੜਾ ਫਰਕ ਆ, ਇੱਕ ਦੋ ਵੀ ਇੱਧਰ ਉੱਧਰ ਹੋ ਜਾਣ ਤੇ ਸਰਕਾਰ ਡਿੱਗ ਸਕਦੀ ਹੈ, ਪਰ ਇਹਦੀ ਆਸ ਬਹੁਤ ਘੱਟ ਆ, ਸੰਭਾਵਨਾ ਬਹੁਤ ਘੱਟ ਆ।
ਅਗਲੀ ਗੱਲਬਾਤ ਦੋਸਤੋ ਜਿਹੜੀ ਆਪਾਂ ਕਰਨੀ ਆ, ਉਹ ਫੈਡਰਲ ਪੋਲਿਟਿਕਸ ਬਾਰੇ ਆ। ਫੈਡਰਲ ਪੋਲਿਟਿਕਸ 'ਚ ਬਹੁਤ ਤਬਦੀਲੀਆਂ ਹੋ ਰਹੀਆਂ ਇਸ ਵੇਲੇ। ਕਮਾਲ ਦੀ ਗੱਲ ਇਹ ਵਾਪਰ ਰਹੀ ਆ ਕਿ ਲਿਬਰਲ ਦੀ ਸਪੋਰਟ ਵੱਧ ਰਹੀ ਆ। ਕੰਜ਼ਰਵੇਟਿਵ ਦੀ ਸਪੋਰਟ ਬਹੁਤ ਸੀ ਪਹਿਲਾਂ ਜਦੋਂ ਜਸਟਨ ਟਰੂਡੋ ਸੀਗੇ। ਜਿੱਦਣ ਦੇ ਜਸਟਨ ਟਰੂਡੋ ਨੇ ਐਲਾਨ ਕੀਤਾ ਵੀ ਮੈਂ ਚਲੇ ਗਿਆ, ਛੱਡ ਗਿਆ, ਤੇ ਨਵੇਂ ਜਿਹੜੇ ਇਹਨਾਂ ਦੀ ਲੀਡਰਸ਼ਿਪ ਦੀ ਹੁਣ ਡਿਬੇਟ ਦੋ ਹੋ ਕੇ ਹਟੇ, ਨੌ ਤਰੀਕ ਨੂੰ ਚੋਣ ਹੋਣੀ ਆ ਮਾਰਚ ਨੂੰ, ਜਦੋਂ ਦੇ ਇਹ ਛੱਡ ਕੇ ਗਏ ਆ, ਲਿਬਰਲ ਦੇ ਅੰਕੜੇ ਉੱਤੇ ਜਾਣ ਲੱਗ ਪਏ। ਕਈ ਵਾਰੀ ਇਹ ਹੁੰਦਾ ਕਿ ਜਿਹੜੇ ਕਹਿ ਲਓ ਤੁਸੀਂ ਇੱਕਾ ਦੁੱਕਾ ਜਿਹੜੇ ਸਰਵੇ ਕੰਪਨੀਆਂ ਹੁੰਦੀਆਂ ਜਾਂ ਏਜੰਸੀਆਂ ਹੁੰਦੀਆਂ ਉਹ ਕਰਦੀਆਂ, ਪਰ ਇਹ ਉਹ ਨਹੀਂ ਆ। ਓਵਰਆਲ ਹੀ ਇਸ ਵੇਲੇ ਇਹ ਨੰਬਰ ਜਿਹੜੇ ਦੱਸੇ ਜਾ ਰਹੇ, ਉਹੀ ਏਜੰਸੀਆਂ ਆ, ਉਹੀ ਜਿਹੜੀਆਂ ਫਰਮਸ ਨੇ ਇਹ ਜਿਹੜੀਆਂ ਜਿਨ੍ਹਾਂ ਨੇ ਕੰਜ਼ਰਵੇਟਿਵ ਨੂੰ ਉੱਤੇ ਦੱਸਿਆ ਸੀ, ਹੁਣ ਵੀ ਦੱਸ ਰਹੇ ਆ। ਫਰਕ ਬਹੁਤ ਘਟ ਗਿਆ ਜਿਹੜਾ ਇਹਨਾਂ ਦਾ ਫਰਕ ਆ। ਤੁਸੀਂ ਇਹ ਅੰਦਾਜ਼ਾ ਲਾ ਲਓ, ਜਿੱਦਣ ਥੋੜ੍ਹਾ ਹਜੇ ਟਾਈਮ ਹੀ, ਕੁਛ ਮਹੀਨੇ ਵੀ ਨਹੀਂ ਲੰਘੇ, ਜਸਟਨ ਟਰੂਡੋ ਸੀਗੇ, ਜਿੱਦਣ ਇਹ ਛੱਡ ਕੇ ਜਾਂਦੇ ਆ ਵੀ ਮੈਂ ਚਲੇ ਜਾਣਾ ਤੇ ਨਵਾਂ ਲੀਡਰ ਲੈ ਕੇ ਆਓ, ਉੱਦਣ ਜੇ ਵੋਟਾਂ ਉਸ ਦਿਨ ਪੈ ਜਾਂਦੀਆਂ ਤੇ ਲਿਬਰਲ ਨੂੰ ਸੀਟਾਂ ਪੰਜਾਹ ਨਹੀਂ ਸੀ ਆਉਂਦੀਆਂ। ਮਤਲਬ ਪੰਜਾਹ ਕਹਿੰਦੇ ਸੀ ਵੀ ਮਸੀਂ ਆਉਣਗੀਆਂ, ਪੰਜਾਹ ਤੋਂ ਲੈ ਕੇ ਜਿਹੜੀਆਂ ਮਤਲਬ ਬਵੰਜਾ ਤਰਵੰਜਾ ਸੀਟਾਂ ਇਹਨਾਂ ਨੂੰ ਦੱਸਦੀ ਸੀ ਵੀ ਆਉਣੀਆਂ। ਤੇ ਜਿਹੜੀ ਸੀਗੀ ਇਹ ਬੀਸੀ, ਮਾਫੀ ਚਾਹੁੰਦੇ ਹਾਂ, ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ, ਇਹਨਾਂ ਨੂੰ ਦੋ ਸੌ ਦਸ ਸੀਟਾਂ ਆਉਂਦੀਆਂ ਸੀ। ਸੋ ਇਹ ਨੰਬਰ ਜਿਹੜਾ ਆ ਨਾ ਕਿਤੇ ਨਾ ਕਿਤੇ ਹੁਣ ਉਹ ਵਾਧਾ ਵਾਧਾ ਉੱਤੇ ਨੂੰ ਚਲੇ ਗਿਆ। ਨੰਬਰ ਜਿਹੜਾ ਇਸ ਵੇਲੇ ਆ, ਉਹ ਜਿਹੜਾ ਦੋ ਸੌ ਦਸ ਸੀਟਾਂ ਸੀ ਇਹਨਾਂ ਨੂੰ ਆਉਂਦੀਆਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੂੰ, ਉਹ ਦੋ ਸੌ ਦਸ ਤੋਂ ਸਿੱਧੀਆਂ ਹੀ ਚਾਲੀ ਘਟ ਕੇ ਇੱਕ ਸੌ ਸੱਤਰ ਰਹਿ ਗਈਆਂ। ਤੇ ਜਿਹੜੇ ਇਹ ਸੀਗੇ ਲਿਬਰਲ, ਇਹਨਾਂ ਦੀਆਂ ਪੰਜਾਹਾਂ ਤੋਂ ਵੱਧ ਕੇ ਇੱਕ ਸੌ ਵੀਹ ਹੋ ਗਈਆਂ, ਜਿਹੜੀ ਪੰਜਾਹਾਂ ਸੀਟਾਂ ਦਾ ਫਰਕ ਰਹਿ ਗਿਆ ਹੁਣ। ਪਰ ਉਹ ਪੰਜਾਹਾਂ ਸੀਟਾਂ ਦਾ ਅੱਗੇ ਜੇ ਐਨ ਡੀ ਪੀ ਦੀਆਂ ਥੱਲੇ ਗਈਆਂ, ਜੇ ਅੱਜ ਵੋਟਾਂ ਪੈ ਜਾਣ ਐਨ ਡੀ ਪੀ ਨੂੰ ਗਿਆਰਾਂ ਸੀਟਾਂ ਮਿਲਦੀਆਂ, ਬਲਾਕ ਕੁਆਰ ਨੂੰ ਜਿਹੜੀਆਂ ਉਹ ਤੇਤੀ ਮਿਲਣਗੀਆਂ ਤੇ ਇਹਨਾਂ ਨੂੰ ਦੋ ਮਿਲਣਗੀਆਂ ਗ੍ਰੀਨ ਵਾਲਿਆਂ ਨੂੰ। ਹਾਲਾਂਕਿ ਕੋਈ ਇੱਦਾਂ ਨਹੀਂ ਵੀ ਫਿਕਸ ਹੀ ਆ, ਅੰਦਾਜ਼ਾ ਸਾਰੇ ਲਾ ਰਹੇ ਆ ਕਿਤੇ ਨਾ ਕਿਤੇ ਅੰਦਾਜ਼ਾ। ਜਦੋਂ ਇਹ ਕਹਿੰਦੇ ਆ ਕਿ ਬੀਸੀ ਕੰਜ਼ਰਵੇਟਿਵ ਨੂੰ ਇੱਕ ਸੌ ਸੱਤਰ ਸੀਟਾਂ ਮਿਲੀਆਂ ਤਾਂ ਇਹ ਦੋ ਦੱਸਦੇ ਆ ਚੀਜ਼ਾਂ, ਇੱਕ ਲੋਅਰ ਤੇ ਇੱਕ ਹਾਇਰ। ਉਹਦਾ ਮਤਲਬ ਇਹ ਆ ਕਿ ਘੱਟ ਤੋਂ ਘੱਟ ਇੱਕ ਸੌ ਅਠੱਤੀ, ਵੱਧ ਤੋਂ ਵੱਧ ਦੋ ਸੌ ਗਿਆਰਾਂ, ਵਿੱਚ ਵਿਚਾਲੇ ਕਿਤੇ ਇੱਕ ਸੌ ਸੱਤਰ ਉਹਨਾਂ ਨੇ ਕਹਿ ਦਿੱਤੀਆਂ। ਮਤਲਬ ਦੋ ਸੌ ਗਿਆਰਾਂ ਵੀ ਮਿਲ ਸਕਦੀਆਂ, ਇੱਕ ਸੌ ਅਠੱਤੀ ਵੀ ਮਿਲ ਸਕਦੀਆਂ। ਦੂਜੇ ਪਾਸੇ ਲਿਬਰਲ ਨੂੰ, ਪਾਰਟੀ ਆਫ ਕੈਨੇਡਾ ਨੂੰ ਇਸ ਵੇਲੇ ਇੱਕ ਸੌ ਵੀਹ ਸੀਟਾਂ ਦੇ ਰਿਹਾ। ਇਹਦਾ ਜਿਹੜਾ ਲੋਅਰ, ਜਿਹੜਾ ਹੇਠਲਾ ਨੰਬਰ ਆ, ਉਹ ਉਣਾਨਵੇਂ ਆ ਤੇ ਉੱਪਰਲਾ ਨੰਬਰ ਇੱਕ ਸੌ ਅਠਵੰਜਾ ਹੈ। ਮਤਲਬ ਇਹ ਵੀ ਹੋ ਸਕਦਾ ਕਿ ਕੰਜ਼ਰਵੇਟਿਵ ਪਾਰਟੀ ਨੂੰ ਇੱਕ ਸੌ ਅਠੱਤੀ ਸੀਟਾਂ ਪੈਣ, ਛੱਤੀ ਸੀਟਾਂ ਮਿਲ ਜਾਣ ਤੇ ਲਿਬਰਲ ਨੂੰ ਇੱਕ ਸੌ ਅਠਵੰਜਾ ਮਿਲ ਜਾਣ, ਤੇ ਇਹ ਵੀ ਹੋ ਸਕਦਾ ਵੀ ਲਿਬਰਲ ਨੂੰ ਉਣਾਨਵੇਂ ਮਿਲ ਜਾਣ ਤੇ ਉਹਨਾਂ ਨੂੰ ਦੋ ਸੌ ਗਿਆਰਾਂ ਮਿਲ ਜਾਣ। ਪਰ ਸੀਟਾਂ ਜਿੰਨੀਆਂ ਵੀ ਮਿਲਦੀਆਂ, ਫਰਕ ਜਿਹੜਾ ਆ ਉਹ ਘਟਦਾ ਨਜ਼ਰ ਆ ਰਿਹਾ। Conservative Party of Canada, Pierre Poilievre, ਉਹਨਾਂ ਦੇ ਨੰਬਰ ਥੱਲੇ ਨੂੰ ਆਈ ਜਾਂਦੇ ਆ। ਲਿਬਰਲ ਪਾਰਟੀ, ਇਹਨਾਂ ਦੇ ਲੀਡਰ ਦੀ ਚੋਣ ਹੋਣੀ ਸੰਭਾਵਨਾ ਮਾਰਕ ਕਾਰਨੀ ਦੀ ਆ, ਇਹਨਾਂ ਦੇ ਨੰਬਰ ਉੱਪਰ ਨੂੰ ਜਾਈ ਜਾ ਰਹੇ ਆ ਤੇ ਫਰਕ ਜਿਹੜਾ ਉਹ ਲਗਾਤਾਰ ਘਟੀ ਜਾ ਰਿਹਾ। ਇਹ ਇੱਕ ਕਮਾਲ ਦੀ ਗੱਲ ਜਿਹੜੀ ਵਾਪਰ ਰਹੀ ਆ।
ਜਿੱਥੇ ਕਹਿੰਦੇ ਸੀ ਕਿ ਲਿਬਰਲ ਪਾਰਟੀ, ਇੱਕ ਸਮਾਂ ਉਹ ਆ ਗਿਆ ਸੀ ਜਦੋਂ ਲਿਬਰਲ ਪਾਰਟੀ ਤੀਜੇ ਨੰਬਰ ਤੇ ਚਲੇ ਗਈ ਸੀ। ਕੰਜ਼ਰਵੇਟਿਵ, ਫੇਰ ਜਿਹੜੇ ਆਹ ਜਿਹੜੇ ਐਨਡੀਪੀ, ਬਲਾਕ ਕੁਇਕਵਾ, ਐਨਡੀਪੀ ਤੇ ਫੇਰ ਕੰਜ਼ਰਵੇਟਿਵ ਪਾਰਟੀ। ਲਿਬਰਲ ਦੀ ਸਪੋਰਟ ਬਾਉਂਸ ਬੈਕ ਕਰ ਰਹੀ ਆ। ਉਹਦੇ ਕਾਰਨ ਦੱਸਦੇ ਆ ਹੁਣ ਮਾਹਰ ਵੀ ਇਹ ਹੋਇਆ ਕੀ, ਇਦਾਂ ਦੀ ਘਟਨਾ ਕੀ ਵਾਪਰ ਗਈ, ਇਹਨਾਂ ਨੇ ਵੀ ਕੁਝ ਨਹੀਂ ਕੀਤਾ। ਉਹਦੇ ਦੋ ਤਿੰਨ ਫੈਕਟਰ ਨੇ। ਜਿਹੜੀ ਵੱਡੀ ਲੀਡ ਸੀ ਨਾ, ਸਤਾਈ ਪੁਆਇੰਟ ਦੀ ਲੀਡ ਘਟ ਕੇ ਸਿਰਫ ਚਾਰ ਪੁਆਇੰਟ ਦੀ ਰਹਿ ਗਈ, ਇਹ ਬਹੁਤ ਵੱਡਾ ਫਰਕ ਆ। ਹੁਣ ਤੇਤੀ ਪਰਸੈਂਟ ਵਰਸਸ ਆਪਣੇ ਸੈਂਤੀ ਪਰਸੈਂਟ ਤੇ ਤੇਤੀ ਪਰਸੈਂਟ ਆ। ਕਿਸੇ ਵੇਲੇ ਇਹ ਸੰਤਾਲੀ ਤੇ ਜਿਹੜੀ ਆ ਇਹ ਸਤਾਈ ਵੀਹ ਸੀਗੀ, ਕੰਜ਼ਰਵੇਟਿਵ ਦੀ ਸਤਾਈ ਪਰਸੈਂਟ ਸੀਗੀ, ਸੰਤਾਲੀ ਪਰਸੈਂਟ ਸੀਗੀ, ਲਿਬਰਲ ਦੀ ਵੀਹ ਸੀਗੀ। ਹੁਣ ਕੰਜ਼ਰਵੇਟਿਵ ਦੀ ਦਸ ਥੱਲੇ ਆ ਗਈ, ਸੈਂਤੀ ਰਹਿ ਗਈ ਆ, ਇਹਨਾਂ ਦੀ ਤੇਰਾਂ ਉੱਤੇ ਚਲੇ ਗਈ, ਤੇਤੀ ਹੋ ਗਈ ਆ। ਮਤਲਬ ਚਾਰ ਪੁਆਇੰਟ ਦਾ ਸਿਰਫ ਫਰਕ ਰਹਿ ਗਿਆ। ਐਨਡੀਪੀ ਦੀ ਸਪੋਰਟ ਲਗਾਤਾਰ ਥੱਲੇ ਜਾ ਰਹੀ ਆ। ਰੌਲਾ ਇਹ ਪਿਆ ਇਹਨਾਂ ਦੇ ਵਿੱਚ, ਜਿਹੜੀ ਲਿਬਰਲ ਸਪੋਰਟ ਆ ਚੌਵੀ ਦੇ ਵਿੱਚ ਬਹੁਤ ਘੱਟ ਰਹੀ ਆ, ਤੇ ਹੁਣ ਇਸ ਵੇਲੇ ਜੋ ਕੁਝ ਵਾਪਰਿਆ ਉਹ ਇਹ ਆ ਕਿ ਇੱਕ ਤੇ ਜਸਟਿਨ ਟਰੂਡੋ ਦਾ ਰੈਜ਼ਿਗਨੇਸ਼ਨ, ਵੀ ਉਹਨਾਂ ਨੇ ਕਿਹਾ ਮੈਂ ਸਟੈਪ ਡਾਊਨ ਕਰ ਰਿਹਾ ਹਾਂ। ਦੂਜਾ ਜਿਹੜੇ ਆ ਉਹ ਨੌ ਮਾਰਚ ਨੂੰ ਨਵੇਂ ਲੀਡਰ ਦੀ ਚੋਣ ਹੋਣੀ ਆ ਤੇ ਲੀਡਰਸ਼ਿਪ ਰੇਸ ਦੇ ਵਿੱਚ ਮਾਰਕ ਕਾਰਨੀ, ਕ੍ਰਿਸਟੀਆ ਫਰੀਲੈਂਡ ਤੇ ਜਿਹੜੀ ਕਰੀਨਾ ਗੋਲਡ ਆ, ਉਹਨਾਂ ਦੇ ਨਾਂ ਸਾਹਮਣੇ ਆ ਰਹੇ ਆ। ਇਹ ਸਾਰੇ ਕੁਝ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਅਮਰੀਕਾ ਦੇ ਵਿੱਚ, ਸੱਤਾ ਬਦਲ ਗਈ, ਜੋ ਬਾਈਡਨ ਤੋਂ ਡੋਨਲਡ ਟਰੰਪ ਆ ਗਿਆ। ਤੇ ਡੋਨਲਡ ਟਰੰਪ ਨੇ ਜਿਹੜੇ ਫੈਸਲੇ ਐਸੇ ਲਏ ਆ ਜਾਂ ਜਿਹੜੇ ਲੈਣ ਬਾਰੇ ਉਹਨਾਂ ਨੇ ਕਿਹਾ, ਹਾਲਾਂਕਿ ਰੌਲਾ ਪੈ ਜਾਂਦਾ ਕਦੇ ਦੋ ਅਪ੍ਰੈਲ, ਕਦੇ ਦੋ ਮਾਰਚ, ਕਦੇ ਫਰਵਰੀ, ਉਹ ਫੈਸਲਿਆਂ ਦਾ ਅਸਰ ਵੱਡਾ ਇੱਧਰਲੇ ਪਾਸੇ ਪਿਆ। ਜਿਹੜੀਆਂ ਹਰ ਇੱਕ ਦੇਸ਼ ਦੇ ਵਿੱਚ ਕੁਝ ਵਿਚਾਰਧਾਰਾਵਾਂ ਨੇ, ਹਰ ਇੱਕ ਦੇਸ਼ ਦੇ ਵਿੱਚ ਦੋ ਬੇਸਿਕਲੀ ਵਿਚਾਰਧਾਰਾਵਾਂ ਚੱਲਦੀਆਂ ਨੇ, ਇੱਕ ਨੂੰ ਰਾਈਟ ਵਿੰਗ ਕਹਿੰਦੇ ਆ, ਇੱਕ ਨੂੰ ਲੈਫਟ ਵਿੰਗ ਕਹਿੰਦੇ ਆ। ਲੋਕ ਰਾਈਟ ਵਿੰਗ ਨੂੰ ਜੋੜ ਕੇ ਦੇਖ ਰਹੇ ਆ। ਮਤਲਬ ਜਿਹੜਾ ਕੰਮ ਜਰਮਨੀ ਦੇ ਵਿੱਚ ਅਲਟਰਨੇਟਿਵ ਫਾਰ ਡਚਲੈਂਡ ਪਾਰਟੀ ਨੇ ਕਰਨਾ ਸੀ, ਜਿਹੜਾ ਕੰਮ ਉਹ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਇੰਡੀਆ ਦੇ ਵਿੱਚ, ਜਿਹੜਾ ਕੰਮ ਜਿਹੜੇ ਰਿਪਬਲਿਕਨ ਨੇ ਅਮਰੀਕਾ ਦੇ ਵਿੱਚ ਕਰ ਰਹੇ ਆ, ਜਿਹੜਾ ਕੰਮ ਇੱਥੇ ਲਿਬਰਲ ਪਾਰਟੀ ਆਸਟ੍ਰੇਲੀਆ 'ਚ ਕਰ ਰਹੀ ਆ, ਜਿਹੜਾ ਕੰਮ ਕੰਜ਼ਰਵੇਟਿਵ ਪਾਰਟੀ ਕੈਨੇਡਾ 'ਚ ਕਰ ਰਹੀ ਆ, ਇਹ ਸਾਰੇ ਇੱਕ ਕੈਟਾਗਰੀ 'ਚ ਰੱਖਦੇ ਨੂੰ ਰਾਈਟ ਵਿੰਗ ਪੋਲਿਟਿਕਸ ਕਹਿੰਦੇ ਆ। ਹੁਣ ਉਹਨਾਂ ਨੂੰ ਇਹ ਲੱਗਦਾ ਕਿ ਜੇ ਟਰੰਪ ਰਾਈਟ ਵਿੰਗ ਪੋਲਿਟਿਕਸ ਕਰ ਰਹੇ ਆ ਅਮਰੀਕਾ ਦੇ ਵਿੱਚ, ਤੇ ਸਾਡੇ ਇੱਥੇ ਜਿਹੜੇ ਰਾਈਟ ਸੈਂਟਰ ਟੂ ਰਾਈਟ, ਜਾਣੀ ਸੱਜੇ ਪਾਸੇ ਨੂੰ ਥੋੜ੍ਹੇ ਜਿਹੇ ਲੋਕ ਝੁਕਾਅ ਰੱਖਦੇ ਆ, ਉਹ ਕੰਜ਼ਰਵੇਟਿਵ ਆ, ਤੇ ਕੰਜ਼ਰਵੇਟਿਵ ਨੇ ਵੀ ਉਹੀ ਕਰਨਾ। ਜੇ ਉਹ ਟਰੰਪ ਕਹਿੰਦੇ ਕਿ ਅਮਰੀਕਾ ਟੁੱਟ ਗਿਆ, ਇੱਧਰ ਕੰਜ਼ਰਵੇਟਿਵ ਕਹਿੰਦੇ ਅਮਰੀਕਾ ਟੁੱਟ ਗਿਆ, ਕੈਨੇਡਾ ਟੁੱਟ ਗਿਆ। ਉਹ ਕਹਿੰਦੇ ਇਹ ਸਾਨੂੰ ਆਪਣਾ ਖਿਆਲ ਰੱਖਣਾ ਪਊ, ਇਹ ਕਹਿੰਦੇ ਆਪਣਾ ਖਿਆਲ ਰੱਖਣਾ ਪਊ। ਉਹ ਵੈਕਸੀਨ ਦੇ ਉਲਟਾ, ਇਹ ਵੈਕਸੀਨ ਦੇ ਉਲਟਾ। ਉਹ ਜਿੰਨੀ ਉਹ ਕਹਿੰਦੇ ਕੱਟ ਕਰ ਦਿਓ, ਇਹ ਕਹਿੰਦੇ ਕੱਟ ਕਰ ਦਿਓ। ਉਹ ਸਾਰੇ ਇਹਨਾਂ ਦੀ ਰਾਜਨੀਤੀ ਇੱਕ ਆ। ਉਹ ਲੋਕਾਂ ਨੂੰ ਇਹ ਲੱਗਿਆ ਕਿ ਟਰੰਪ ਦੇ ਜਿਹੜੇ, ਕਿਉਂਕਿ ਬਹੁਤ ਇਹ ਵੱਡੀ ਇੱਕ ਵੇਵ ਚੱਲੀ ਆ ਇਹ ਸਾਰੇ ਕੁਛ ਦੇ ਖਿਲਾਫ ਕੈਨੇਡਾ ਦੇ ਵਿੱਚ, ਇੱਕ ਲੋਕਾਂ ਦਾ ਮਤਲਬ ਜਦੋਂ ਉਹਨੇ ਕਿਹਾ ਕਿ ਇਕਵੰਜਵੀਂ ਸਟੇਟ ਬਣਾ ਦਿਓ ਇਹਨੂੰ ਕੈਨੇਡਾ ਨੂੰ, ਤੇ ਉਹ ਗੱਲ ਮਤਲਬ ਲੱਗੀ ਵੀ ਇਹ ਗਲਤ ਕੀਤਾ ਉਹਨਾਂ ਨੇ। ਤੇ ਉਹਨਾਂ ਦੀ ਸੋਚ ਵਾਲਾ ਬੰਦਾ ਇੱਥੇ ਜਿਹੜਾ ਉਹ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਪੀਅਰ ਪੋਲੀਏਵ ਆ। ਹਾਲਾਂਕਿ ਇਹ ਕਲੀਅਰ ਨਹੀਂ ਹੁੰਦਾ ਕਿ ਸਾਰੀ ਸੋਚ ਇੱਕ ਆ, ਪਰ ਕੁਝ ਪਾਲਿਸੀਜ਼ ਹੁੰਦੀਆਂ ਆ ਜਿਹੜੀਆਂ ਸਾਰਿਆਂ ਦੀਆਂ ਲਗਭਗ ਇੱਕੋ ਜਿਹੀਆਂ ਹੁੰਦੀਆਂ, ਤੇ ਉਹ ਵਿਰੋਧ ਇੱਧਰਲੇ ਪਾਸੇ ਜਿਹੜਾ ਹੈਗਾ ਕਿਸੇ ਨਾ ਕਿਸੇ ਤਰ੍ਹਾਂ ਉੱਧਰ ਡੋਨਲਡ ਟਰੰਪ ਦੇ ਲਏ ਗਏ ਫੈਸਲਿਆਂ ਦਾ ਮਾੜਾ ਅਸਰ ਪੀਅਰ ਪੋਲੀਏਵ ਦੇ ਉੱਤੇ ਪੈ ਰਿਹਾ ਆ। ਤੇ ਟਰੰਪ ਜਿਹੜਾ ਟੌਪ ਕੰਸਰਨ ਆ ਇਸ ਵੇਲੇ ਲੋਕਾਂ ਦੇ ਵਿੱਚ, ਕਿ ਵੀਹ ਪਰਸੈਂਟ ਲੋਕ ਤੋਂ ਜ਼ਿਆਦਾ ਇਸ ਵੇਲੇ ਕਹਿ ਰਿਹਾ ਕਿ ਟਰੰਪ ਵੱਡਾ ਇਸ਼ੂ ਆ। ਕੰਜ਼ਰਵੇਟਿਵ ਜਿਹੜੇ ਆ ਉਹ ਲੱਗਦਾ ਇੱਦਾਂ ਆ ਕਿ ਉਹ ਉਹੀ ਬੋਲੀ ਬੋਲ ਰਿਹਾ ਜੋ, ਇਸ ਕਰਕੇ ਇਹਨਾਂ ਦਾ ਇੱਕ ਵੱਡਾ ਅੰਕ ਜਿਹੜੇ ਆ, ਨੰਬਰ ਜਿਹੜੇ ਆ ਉਹ ਥੱਲੇ ਨੂੰ ਜਾ ਰਹੇ ਆ। ਅਗਲੀ ਗੱਲਬਾਤ ਦੋਸਤੋ ਡੈਂਟਲ ਕਵਰੇਜ ਬਾਰੇ ਆ। ਜਿਹੜਾ ਡੈਂਟਲ ਕਵਰੇਜ ਆ ਇਹਨੇ ਲੋ ਇਨਕਮ ਕੈਨੇਡੀਅਨਸ ਨੂੰ ਜਾਂ ਜਿਹੜੇ ਸੀਨੀਅਰਸ ਨੂੰ ਜਾਂ ਬੱਚਿਆਂ ਨੂੰ ਜਾਂ ਦੂਜੇ ਲੋਕਾਂ ਨੂੰ ਜਿਹੜੇ ਡਿਸੇਬਿਲਿਟੀ ਵਾਲੇ ਨੇ ਉਹਨਾਂ ਨੂੰ, ਜਿਹੜੇ ਜਾਂ ਨੱਬੇ ਹਜ਼ਾਰ ਤੋਂ ਆਮਦਨ ਜਿਨ੍ਹਾਂ ਦੀ ਘੱਟ ਆ, ਪ੍ਰਾਈਵੇਟ ਇੰਸ਼ੋਰੈਂਸ ਹੈ ਨਹੀਂ ਉਹਨਾਂ ਦੇ ਕੋਲ, ਉਹਨਾਂ ਦੀ ਜੀ ਡੈਂਟਲ ਪ੍ਰੋਗਰਾਮ ਸੀ ਇਹਨੇ ਬਹੁਤ ਮਦਦ ਕੀਤੀ। ਐਨ ਡੀ ਪੀ ਨੇ ਜਿਹੜੀ ਇਹਨਾਂ ਦੇ ਨਾਲ ਇਹਨਾਂ ਦੀ ਡੀਲ ਸੀਗੀ ਲਿਬਰਲਸ ਦੇ ਨਾਲ, ਉਹਦੇ ਵਿੱਚ ਮੁੱਖ ਮੁੱਦਾ ਹੀ ਇਹ ਲੈ ਕੇ ਆਂਦਾ ਸੀ। ਦਸੰਬਰ ਵੀਹ ਸੌ ਤੇਈ ਦੇ ਵਿੱਚ ਸ਼ੁਰੂ ਹੋਇਆ ਸੀ। ਪਹਿਲਾਂ ਇਹ ਸਿਰਫ ਸੀਨੀਅਰਸ ਦੇ ਲਈ ਸੀ, ਹੁਣ ਇਹਦੇ ਵਿੱਚ ਤੇਰਾਂ ਲੱਖ ਤੋਂ ਜ਼ਿਆਦਾ ਕੈਨੇਡੀਅਨ ਜਿਹੜੇ ਇਹਦੀ ਵਰਤੋਂ ਕਰਦੇ ਆ ਔਰ ਇਹ ਸਾਰੇ ਏਜ ਗਰੁੱਪ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਇਹ ਪਹੁੰਚ ਜਾਣਾ ਆ। ਸਰਕਾਰ ਪਲਾਨ ਕਰ ਰਹੀ ਹੈ ਕਿ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸ ਸਾਲ ਦੇ ਵਿੱਚ ਜੋੜਿਆ ਜਾਵੇ। ਜਿਹੜੇ ਡੈਂਟਲ ਹਾਈਜੀਨਿਸਟ ਨੇ ਉਹ ਇਸ ਪ੍ਰੋਗਰਾਮ ਦੀ ਸਪੋਰਟ ਕਰ ਰਹੇ ਆ। ਤਾਂ ਡਾਕਟਰ ਹੁੰਦੇ ਆ ਇੱਕ, ਜਿਹੜੇ ਹਾਈਜੀਨਿਸਟ ਨੇ ਉੱਥੇ ਉਹ ਸਪੋਰਟ ਕਰ ਰਹੇ ਆ ਵੀ ਇਹਦੇ ਨਾਲ ਹੈਲਥ ਕੇਅਰ ਜਿਹੜੀ ਇੰਪਰੂਵ ਹੋਈ ਆ ਤੇ ਇਕੋਨਮੀ ਵੀ ਇੰਪਰੂਵ ਹੋਈ ਆ, ਕਿਉਂਕਿ ਜਿਹੜੀ ਬਿਮਾਰ ਨੇ, ਜਿਹੜੇ ਸਿਕ ਡੇਜ਼ ਨੇ ਜਾਂ ਉਹ ਮਤਲਬ ਉਹਦੇ ਨਾਲ ਪ੍ਰੋਡਕਟਿਵਿਟੀ ਵੱਧਦੀ ਆ। ਬੰਦੇ ਦਾ ਦੰਦ ਦੁਖਦਾ ਕੰਮ ਤੇ ਥੋੜ੍ਹਾ ਜਾਊਗਾ, ਤੇ ਲੋਕ ਇਸ ਦੁੱਖੋਂ ਇਲਾਜ ਨਹੀਂ ਕਰਾਉਂਦੇ, ਪੈਸੇ ਬਹੁਤ ਲੱਗਦੇ ਆ ਦੰਦ ਠੀਕ ਕਰਾਉਣ ਤੇ। ਇੱਕ ਤੇ ਕਿਸੇ ਨੂੰ ਕੰਪਨੀ ਨੇ ਇੰਸ਼ੋਰੈਂਸ ਦੇ ਦਿੱਤਾ ਜਾਂ ਕੋਈ ਉਹ ਹੈਗਾ ਉਹ ਤੇ ਦੰਦਾਂ ਦਾ ਇਲਾਜ ਕਰਾ ਲਊਗਾ, ਤੇ ਜਿਨ੍ਹਾਂ ਕੋਲ ਹੈ ਨਹੀਂ ਉਹ ਕੀ ਕਰਨ? ਉਹ ਬਹੁਤ ਸਾਰੇ ਇਹੋ ਜਿਹੇ ਕੈਨੇਡੀਅਨ ਨੇ ਜਿਹੜੇ ਫਿਰ ਇੱਦਾਂ ਹੀ ਚੱਲਦਾ ਰਹਿੰਦਾ ਉਹਨਾਂ ਦਾ ਸਾਰਾ ਕੁਛ। ਸੋ ਹੁਣ ਪੋਲੀਟੀਕਲ ਡੀਲ ਸੀਗੀ ਤੇ ਹੁਣ ਇਹ ਕਿਹਾ ਜਾ ਰਿਹਾ ਕਿ ਇਹਨੂੰ ਜਾਰੀ ਰੱਖਣਾ ਚਾਹੀਦਾ। ਜਿਹੜੀ ਆ ਐਕਸਪੈਂਸਿਵ ਟਰੀਟ ਰੈਗੂਲਰ ਚੈੱਕਅਪ ਜਿਹੜੇ ਆ ਉਹ ਜਦੋਂ ਤੁਸੀਂ ਕਰਾਉਂਦੇ ਰਹਿੰਦੇ ਆ, ਉਹਦੇ ਨਾਲ ਫਿਰ ਜਦੋਂ ਤੁਸੀਂ ਜਾਓਗੇ ਨਹੀਂ ਡੈਂਟਿਸਟ ਕੋਲ, ਰੈਗੂਲਰ ਚੈੱਕਅਪ ਹੋਊਗਾ ਹੀ ਨਹੀਂ, ਤਾਂ ਜਿਹੜੇ ਵੱਡੇ ਡੈਂਟਲ ਜਿਹੜੀਆਂ ਫਿਰ ਵੱਡੀਆਂ ਸਮੱਸਿਆਵਾਂ ਦੰਦਾਂ ਦੇ ਵਿੱਚ ਆਉਂਦੀਆਂ ਉਹ ਵੱਧਦੀਆਂ ਰਹਿੰਦੀਆਂ। ਸੋ ਇੱਕ ਤਰੀਕੇ ਦੇ ਨਾਲ ਉਹ ਫਾਇਦਾ ਵੀ ਇਹਦੇ ਨਾਲ ਹੋਇਆ ਆ, ਇਕੋਨਮੀ ਨੂੰ ਸਿੱਧਾ ਫਾਇਦਾ ਹੋਇਆ, ਜਿਹੜੇ ਮਤਲਬ ਜਿੰਨਾ ਤੰਦਰੁਸਤ ਬੰਦਾ ਆ ਓਨਾ ਉਹ ਬਿਮਾਰ ਘੱਟ ਹੋਊਗਾ ਤੇ ਓਨਾ ਉਹ ਛੁੱਟੀਆਂ ਘੱਟ ਕਰੂਗਾ, ਬਿਜ਼ਨਸ ਨੂੰ ਫਾਇਦਾ ਹੋਊਗਾ। ਹੁਣ ਜਿਹੜਾ ਇਹਦਾ ਪ੍ਰੋਗਰਾਮ ਦਾ ਫਿਊਚਰ ਆ ਉਹ ਨਹੀਂ ਪਤਾ। ਕੰਜ਼ਰਵੇਟਿਵ ਪਾਰਟੀ ਨੇ ਹਜੇ ਤੱਕ ਇਹ ਨਹੀਂ ਕਿਹਾ ਵੀ ਜੇ ਉਹ ਆ ਗਏ ਉਹ ਇਹਨੂੰ ਜਾਰੀ ਰੱਖਣਗੇ ਫੰਡਿੰਗ ਜਾਂ ਨਹੀਂ ਰੱਖਣਗੇ। ਪੀਅਰ ਪੀਅਰ ਪੋਲੀਐਵ ਦੀ ਸਿੱਧੀ ਪਾਲਿਸੀ ਆ ਕਿ ਗਵਰਨਮੈਂਟ ਦੀ ਸਪੈਂਡਿੰਗ ਨੂੰ ਘੱਟ ਕਰੋ, ਜਿੰਨੀ ਵੇਸਟ ਕੀਤੀ ਜਾ ਰਹੀ ਹੈ ਮਨੀ ਜਾਂ ਜਿੰਨਾ ਇਹਨਾਂ ਨੇ ਵੇਸਟ ਕੀਤਾ ਹੈ ਲਿਬਰਲ ਨੇ। ਤੇ ਜੇ ਉਹਨਾਂ ਨੇ ਕਿਤੇ ਇਹ ਵੀ ਕਹਿ ਦਿੱਤਾ ਕਿ ਇਹ ਵੀ ਵੇਸਟ ਹੀ ਹੈ ਜਿਹੜੀ ਆਹ ਏਡ ਦਿੱਤੀ ਹੈ ਡੈਂਟਲ ਵਾਲੀ, ਤਾਂ ਫਿਰ ਇਹਦੇ ਤੇ ਕੱਟ ਲੱਗ ਸਕਦਾ। ਇਹਦੇ ਨਾਲ ਹੀ ਦੋਸਤੋ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।